ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਖਬਰ, ਜਿਵੇਂ ਕਿ ਫੈਡਰਲ ਸਰਕਾਰ ਅਗਲੇ ਕੁਝ ਸਾਲਾਂ ਵਿੱਚ ਆਪਣੇ ਇਮੀਗ੍ਰੇਸ਼ਨ ਟੀਚਿਆਂ ਨੂੰ ਬਹੁਤ ਘੱਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉੱਤਰੀ ਅੰਟਾਰੀਓ ਦੇ ਸਭ ਤੋਂ ਵੱਡੇ ਸ਼ਹਿਰ ਦੇ ਮੇਅਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਥਾਨਕ ਆਰਥਿਕਤਾਵਾਂ ਅਤੇ ਆਬਾਦੀ ਨੂੰ ਕਾਇਮ ਰੱਖਣ ਲਈ ਹੋਰ ਪ੍ਰਵਾਸੀਆਂ ਦੀ ਲੋੜ ਹੈ। ਸਾਲਟ ਸਿਟੀ ਦੇ ਮੇਅਰ ਮੈਰੀ ਥੰਡਰ ਬੇ ਅਤੇ ਸਡਬਰੀ ਆਟਵਾ ਨੂੰ ਇੱਕ ਪਾਇਲਟ ਪ੍ਰੋਗਰਾਮ ਸਥਾਈ ਬਣਾਉਣ ਦੇ ਆਪਣੇ ਵਾਅਦੇ ਨੂੰ ਪੂਰਾ ਕਰਨ ਲਈ ਬੁਲਾ ਰਹੇ ਨੇ, ਜੋ ਉਹਨਾਂ ਦੇ ਭਾਈਚਾਰੇ ਵਿੱਚ ਹੁਨਰਮੰਦ ਕਾਮਿਆਂ ਨੂੰ ਮੁੜ ਵਸਾਏਗਾ। ਉਹ ਕਹਿੰਦੇ ਨੇ ਕਿ ਇਮੀਗ੍ਰੇਸ਼ਨ ਨੀਤੀ ਲਈ ਇੱਕ ਆਕਾਰ ਫਿੱਟ ਸਾਰੀ ਪਹੁੰਚ ਉੱਤਰੀ ਖੇਤਰਾਂ ਨੂੰ ਲਾਭ ਨਹੀਂ ਦਿੰਦੀ। ਸਾਲਟ ਸਿਟੀ ਮੈਰੀ ਦੇ ਮੇਅਰ ਮੈਥਿਊ ਸ਼ੇਮੇਕਰ ਨੇ ਕਿਹਾ ਹੈ ਕਿ ਹੁਣ ਬੰਦ ਹੋਏ ਪੇਂਡੂ ਅਤੇ ਉੱਚ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮਾਂ ਨੇ ਸ਼ਹਿਰਾਂ ਦੇ ਮਾਲਕਾਂ ਨੂੰ ਹਵਾਈ ਜਹਾਜ਼ਾਂ ਦੀ ਮੁਰੰਮਤ, ਇੰਜੀਨੀਅਰਿੰਗ ਅਤੇ ਵੱਖ-ਵੱਖ ਵਪਾਰਾਂ ਵਿੱਚ ਉੱਚ ਹੁਨਰਮੰਦ ਅਹੁਦਿਆਂ ਨੂੰ ਭਰਨ ਦੀ ਇਜਾਜ਼ਤ ਦਿੱਤੀ ਹੈ। ਸ਼ੇਮੇਕਰ ਨੇ ਕਿਹਾ ਕਿ ਇਹ ਇੱਕ ਬਹੁਤ ਵੱਡੀ ਸਫਲਤਾ ਰਹੀ ਹੈ। ਉਸਨੇ ਅੱਗੇ ਕਿਹਾ ਕਿ ਆਰਥਿਕ ਪ੍ਰਵਾਸੀਆਂ ਤੋਂ ਬਿਨਾਂ ਅਜਿਹੀ ਨੌਕਰੀ ਖੇਤਰ ਵਿੱਚ ਅਲੋਪ ਹੋ ਜਾਣਗੀਆਂ। 5 ਸਾਲਾ ਪ੍ਰੋਗਰਾਮ ਦੇ ਉਦੇਸ਼ ਉੱਤਰੀ ਅੰਟਾਰੀਓ ਦੇ ਪੰਜ ਸ਼ਹਿਰਾਂ ਸਮੇਤ ਕੈਨੇਡਾ ਭਰ ਦੇ ਛੋਟੇ ਭਾਈਚਾਰਕ ਅਤੇ ਪ੍ਰਵਾਸੀਆਂ ਨੂੰ ਆਕਰਸ਼ਿਤ ਕਰਨਾ ਸੀ ਅਤੇ ਇਹਨਾਂ ਹਜ਼ਾਰਾਂ ਨਵੇਂ ਆਏ ਲੋਕਾਂ ਨੂੰ ਸਥਾਈ ਨਿਵਾਸ ਰਾਹੀਂ ਰਾਹ ਪ੍ਰਦਾਨ ਕੀਤਾ ਜਾਣਾ ਸੀ। ਮਾਰਚ ਵਿੱਚ ਫੈਡਰਲ ਲਿਬਰਲ ਸਰਕਾਰ ਨੇ ਪੇਂਡੂ ਅਤੇ ਫਰੈਂਕੋਫੋਨ ਭਾਈਚਾਰੇ ਨੂੰ ਨਿਸ਼ਾਨਾ ਬਣਾਉਂਦੇ ਹੋਏ ਇਸ ਗਿਰਾਵਟ ਵਿੱਚ ਦੋ ਹੋਰ ਪਾਇਲਟਾਂ ਨੂੰ ਲਾਂਚ ਕਰਨ ਦੀ ਯੋਜਨਾ ਦਾ ਐਲਾਨ ਕਰਦੇ ਹੋਏ ਇੱਕ ਸਥਾਈ ਪੇਂਡੂ ਇਮੀਗ੍ਰੇਸ਼ਨ ਪ੍ਰੋਗਰਾਮ ਬਣਾਉਣ ਦਾ ਵਾਅਦਾ ਕੀਤਾ ਸੀ। ਪਰ ਮਹੀਨੇ ਬਾਅਦ ਹੀ ਆਟਵਾ ਨੇ ਕਿਹਾ ਕਿ ਇਹ ਸਥਾਈ ਨਿਵਾਸੀਆਂ ਲਈ ਆਪਣੇ ਇਮੀਗ੍ਰੇਸ਼ਨ ਟੀਚੇ ਨੂੰ ਘਟਾ ਦੇਵੇਗਾ ਅਤੇ ਰਿਹਾਇਸ਼, ਸਿਹਤ ਦੇਖਭਾਲ ਅਤੇ ਹੋਰ ਸੇਵਾਵਾਂ ਤੋਂ ਵੱਧ ਰਹੇ ਦਬਾਅ ਨੂੰ ਘੱਟ ਕਰਨ ਲਈ ਦੇਸ਼ ਵਿੱਚ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਨਾਟਕੀ ਢੰਗ ਨਾਲ ਘਟਾ ਦੇਵੇਗਾ। ਸਰਕਾਰ ਨੇ 2025 ਅਤੇ 2026 ਵਿੱਚ 5 ਲੱਖ ਨਵੇਂ ਸਥਾਈ ਨਿਵਾਸੀਆਂ ਨੂੰ ਲਿਆਉਣ ਦਾ ਟੀਚਾ ਰੱਖਿਆ ਸੀ। ਅਗਲੇ ਸਾਲ ਦਾ ਟੀਚਾ ਇਸ ਦੀ ਬਜਾਏ 3,95,000 ਨਵੇਂ ਸਥਾਈ ਨਿਵਾਸੀ ਹੋਵੇਗਾ ਅਤੇ ਇਹ 2026 ਦੇ ਵਿੱਚ 3,80,000 ਅਤੇ 2027 ਦੇ ਵਿੱਚ 3,65,000 ਰਹਿ ਜਾਵੇਗਾ। ਸ਼ੇਮੇਕਰ ਨੇ ਕਿਹਾ ਹੈ ਕਿ ਇਹ ਤਬਦੀਲੀਆਂ ਵੱਡੇ ਸ਼ਹਿਰਾਂ ਵਿੱਚ ਉੱਚ ਆਬਾਦੀ ਵਾਧੇ ਦੇ ਪ੍ਰਭਾਵ ਨੂੰ ਘੱਟ ਕਰਨ ਲਈ ਤਿਆਰ ਕੀਤੀਆਂ ਗਈਆਂ ਹਨ, ਪਰ ਇਮੀਗ੍ਰੇਸ਼ਨ ਸਾਲਟ ਸਿਟੀ ਦੇ ਵਿਕਾਸ ਲਈ ਮਹੱਤਵਪੂਰਨ ਹੈ। ਮੈਰੀ, ਕਿਉਂਕਿ ਨਹੀਂ ਤਾਂ ਸਾਡੀ ਮੌਤ ਦਰ ਸਾਡੇ ਨਵੇਂ ਜਨਮਾਂ ਨੂੰ ਪਛਾੜ ਦਿੰਦੀ ਹੈ। ਇਸ ਨਾਲ ਆਬਾਦੀ ਅਤੇ ਮਿਊਂਸੀਪਲ ਟੈਕਸ ਆਧਾਰ ਸੁੰਗੜਦਾ ਹੈ। ਇੱਕ ਆਕਾਰ ਸਾਰੇ ਫਿੱਟ ਨਹੀਂ ਬੈਠਦਾ, ਉਹਨਾਂ ਨੇ ਨੀਤੀ ਬਦਲੇ ਤਬਦੀਲੀਆਂ ਨੂੰ ਦੱਸਿਆ।
ਸ਼ੋਮੇਕਰ ਨੇ ਕਿਹਾ ਹੈ ਕਿ ਪੇਂਡੂ ਅਤੇ ਉੱਚ ਇੰਮੀਗ੍ਰੇਸ਼ਨ ਪਾਇਲਟ ਦੀ ਬਦੌਲਤ ਪਿਛਲੇ ਕੁਝ ਸਾਲਾਂ ਦੇ ਵਿੱਚ ਸ਼ਹਿਰ ਦੇ ਅੰਦਰ 1000 ਤੋਂ ਵੱਧ ਲੋਕਾਂ ਨੂੰ ਮੁੜ ਵਸਾਇਆ ਗਿਆ ਅਤੇ ਉਹਨਾਂ ਪ੍ਰਵਾਸੀਆਂ ਨੇ 25 ਸਾਲਾਂ ਵਿੱਚ ਪਹਿਲੀ ਵਾਰ ਸਥਾਨਕ ਆਬਾਦੀ ਨੂੰ 2024 ਵਿੱਚ ਲਗਭਗ 78,500 ਲੋਕਾਂ ਤੱਕ ਵਧਣ ਦੇ ਵਿੱਚ ਮਦਦ ਕੀਤੀ ਹੈ। 2024 ਤੋਂ ਪਹਿਲਾਂ 25 ਸਾਲਾਂ ਲਈ ਸਾਡੀ ਆਬਾਦੀ ਹਰ ਵਾਰ ਮਾਪੀ ਗਈ ਹੈ। ਉਹਨਾਂ ਨੇ ਕਿਹਾ ਕਿ ਪ੍ਰੋਗਰਾਮ ਸਾਡੇ ਲਈ ਆਬਾਦੀ ਦਾ ਆਕਾਰ ਦੇ ਰੂਪ ਵਿੱਚ ਇੱਕ ਵੱਡੀ ਤਬਦੀਲੀ ਪ੍ਰਦਾਨ ਕੀਤੀ ਹੈ। ਉਹਨਾਂ ਨੇ ਕਿਹਾ ਕਿ ਫੈਡਰਲ ਸਰਕਾਰ ਨੂੰ ਇਹ ਮੰਨਣਾ ਚਾਹੀਦਾ ਕਿ ਉੱਤਰੀ ਅੰਟਾਰੀਓ ਸ਼ਹਿਰਾਂ ਦੀਆਂ ਲੋੜਾਂ ਦੱਖਣੀ ਓਂਟਾਰੀਓ ਦੇ ਸ਼ਹਿਰਾਂ ਨਾਲੋਂ ਵੱਖਰੀਆਂ ਨੇ। ਸਾਨੂੰ ਦੱਖਣੀ ਓਂਟਾਰੀਓ ਵਿੱਚ ਪੈਦਾ ਹੋਏ ਕਿਫਾਇਤੀ ਸੰਕਟ ਲਈ ਭੁਗਤਾਨ ਕਰਨ ਲਈ ਮਜਬੂਰ ਨਾ ਕਰੋ, ਕਿਉਂਕਿ ਅਸੀਂ ਆਬਾਦੀ ਨੂੰ ਵਧਾਉਣ ਅਤੇ ਕੈਨੇਡੀਅਨ ਆਰਥਿਕਤਾ ਵਿੱਚ ਵਾਧੇ ਯੋਗਦਾਨ ਪਾਉਣ ਵਿੱਚ ਮਦਦ ਕਰ ਸਕਦੇ ਹਾਂ। ਥੰਡਰ ਬੇ ਦੇ ਮੇਅਰ can ਬੋਸ਼ਕਾਫ ਨੇ ਕਿਹਾ ਹੈ ਕਿ ਉਹਨਾਂ ਨੂੰ ਇੰਮੀਗ੍ਰੇਸ਼ਨ ਤੇ ਸੰਘੀ ਸਰਕਾਰ ਦੇ ਧੁਰੇ ਬਾਰੇ ਵੀ ਅਜਿਹੀ ਚਿੰਤਾਵਾਂ ਨੇ। ਸਾਡੇ ਕੋਲ ਬਹੁਤ ਸਾਰੀਆਂ ਥਾਵਾਂ ਨੇ, ਬਹੁਤ ਸਾਰੀਆਂ ਨੌਕਰੀਆਂ, ਕਿਉਂਕਿ ਮਾਈਨਿੰਗ ਉਦੇਸ਼ ਅਸਲ ਵਿੱਚ ਬਹੁਤ ਵਧ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਿੱਖਿਆ ਦੇ ਨਜ਼ਰੀਏ ਤੋਂ ਅਤੇ ਇੱਕ ਖੇਤਰੀ ਕੇਂਦਰ ਦੇ ਰੂਪ ਵਿੱਚ ਭਾਈਚਾਰਾ ਖੁਦ ਵੀ ਬਹੁਤ ਵਧੀਆ ਕੰਮ ਕਰ ਰਿਹਾ। ਉਹਨਾਂ ਨੇ ਕਿਹਾ ਕਿ ਥੰਡਰ ਬੇ ਜਲਦੀ ਤੋਂ ਜਲਦੀ ਵਧੇਰੇ ਰਿਹਾਇਸ਼ ਬਣਾਉਣ ਅਤੇ ਵਧੇਰੇ ਪ੍ਰਵਾਸੀਆਂ ਨੂੰ ਆਕਰਸ਼ਿਤ ਕਰਨ ਅਤੇ ਉਹਨਾਂ ਨਾਲ ਰਹਿਣ ਨੂੰ ਭਰਮਾਉਣ ਲਈ ਲੋੜੀਂਦੀ ਮਨੋਰੰਜਨ ਗਤੀਵਿਧੀਆਂ ਪ੍ਰਦਾਨ ਕਰਨ ਦਾ ਕੰਮ ਕਰ ਰਿਹਾ। ਤੇ ਉੱਥੇ ਦੱਸ ਦਈਏ ਕਿ ਅਸੀਂ ਜਿੰਨੇ ਵੀ ਨਵੇਂ ਪ੍ਰਵਾਸੀਆਂ ਦੀ ਵਰਤੋਂ ਕਰ ਰਹੇ ਹਾਂ, ਫੈਡਰਲ ਸਰਕਾਰ ਸਾਨੂੰ ਇਜਾਜ਼ਤ ਦੇਵੇ। ਸੈਂਡਬਰੀ ਦੇ ਮੇਅਰ ਪਾਲ ਨੇ ਕਿਹਾ ਹੈ ਕਿ ਪਾਇਲਟ ਪ੍ਰੋਗਰਾਮ ਦੇ ਦੌਰਾਨ 1400 ਹੁਨਰਮੰਦ ਪ੍ਰਵਾਸੀ ਸ਼ਹਿਰ ਵਿੱਚ ਪਹੁੰਚੇ, ਜਿਨ੍ਹਾਂ ਵਿੱਚੋਂ ਕੁੱਲ 2700 ਨਵੇਂ ਨਿਵਾਸੀ ਆਪਣੇ ਪਰਿਵਾਰ ਮੈਂਬਰਾਂ ਨੂੰ ਲੈ ਕੇ ਆਏ। ਅਸੀਂ ਫੈਡਰਲ ਸਰਕਾਰ ਨੂੰ ਪ੍ਰੋਗਰਾਮ ਨੂੰ ਜਲਦੀ ਤੋਂ ਜਲਦੀ ਖੋਲ੍ਹਣ ਲਈ ਕਹਿ ਰਹੇ ਹਾਂ, ਕਿਉਂਕਿ ਸਾਡੇ ਕੋਲ ਬਹੁਤ ਸਾਰੇ ਮੌਕੇ ਨੇ, ਬਹੁਤ ਸਾਰੀਆਂ ਨੌਕਰੀਆਂ ਜੋ ਭਰਨ ਦੀ ਉਡੀਕ ਦੇ ਵਿੱਚ ਨੇ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਰਿਹਾਇਸ਼, ਅਸੀਂ ਉਹਨਾਂ ਨੂੰ ਭਾਈਚਾਰਿਆਂ ਵਿੱਚ ਅਨੁਕੂਲਿਤ ਕਰਨ ਦੀ ਯੋਜਨਾ ਯਕੀਨੀ ਕਰ ਰਹੇ ਹਾਂ ਤੇ ਉਹਨਾਂ ਦਾ ਸਵਾਗਤ ਵੀ ਕਰਾਂਗੇ। ਉਹਨਾਂ ਨੇ ਕਿਹਾ ਕਿ ਸਥਾਨਕ ਮਾਈਨਿੰਗ ਉਦਯੋਗ ਇੰਜੀਨੀਅਰਿੰਗ, ਵੈਲਡਰ, ਮਕੈਨਿਕ ਦੀ ਭਾਲ ਕਰ ਰਹੇ ਹਾਂ, ਜਦੋਂ ਕਿ ਸਿਹਤ ਸੰਭਾਲ ਅਤੇ ਸਿੱਖਿਆ ਖੇਤਰ ਵਿੱਚ ਵੀ ਹੁਨਰਮੰਦ ਕਾਮਿਆਂ ਦੀ ਭਾਲ ਜਾਰੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਸਰਕਾਰ ਵੱਲੋਂ ਕੀ ਰੁਖ ਅਪਣਾਇਆ ਜਾਂਦਾ, ਪਰ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਮੰਗ ਹੁਣ ਉੱਠਣੀ ਜਾਇਜ਼ ਹੁੰਦੀ ਜਾ ਰਹੀ ਹੈ ਕਿ ਇਸ ਪਾਸੇ ਇੰਮੀਗ੍ਰੇਸ਼ਨ ਨੂੰ ਖੋਲ੍ਹਿਆ ਜਾਣਾ ਚਾਹੀਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।